ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣਾ channel Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਮੇਰੀਆਂ ਭੈਣਾਂ ਮੇਰੀ ਪਹਿਲੀ ਵਾਰ ਵੀਡੀਓ ਦੇਖ ਰਹੀਆਂ, ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲੈਣ ਜੀ। ਠੀਕ ਹੈ ਜੀ। ਤੁਸੀਂ ਜੇਕਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਤੁਹਾਨੂੰ ਜਿਹੜੀ ਅਸੀਂ ਡੇਲੀ ਅਪਲੋਡ ਕਰਦੇ ਹਾਂ ਵੀਡੀਓ, ਤੁਹਾਨੂੰ ਵੀਡੀਓ ਮਿਲੂਗੀ, ਕਿਉਂਕਿ ਮੇਰੀਆਂ ਭੈਣਾਂ ਕਾਫੀ ਟਾਈਮ ਬਾਅਦ ਸਾਨੂੰ ਸਕਰੀਨਸ਼ਾਟ ਲੈ ਕੇ ਭੇਜਦੀਆਂ ਤੇ ਉਹ ਵਾਲਾ ਜਿਹੜਾ ਮਾਲ ਹੁੰਦਾ ਜੀ ਸਾਡੇ ਕੋਲ ਸੇਲ ਹੋ ਚੁੱਕਾ ਸੇਲ ਹੋ ਚੁੱਕਾ ਹੁੰਦਾ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਤੁਹਾਨੂੰ ਸਾਡੀ ਡੇਲੀ ਜਿਹੜੀ ਵੀਡੀਓ ਤੁਹਾਨੂੰ ਉਹ ਉਹ ਮਿਲੂਗੀ ਜੀ, ਡੇਲੀ ਜਿਹੜੀ ਅਸੀਂ ਵੀਡੀਓ ਪਾਉਣੇ ਆ। ਠੀਕ ਹੈ ਜੀ। ਅੱਜ ਅਸੀਂ ਆਪਣੀ ਭੈਣਾਂ ਦੀ ਹਾਈ ਡਿਮਾਂਡ ਤੇ ਲੈ ਕੇ ਆਏ ਆ RAMTEX ਦੇ ਕੱਟ ਪੀਸ। ਠੀਕ ਹੈ ਜੀ। ਕਾਫੀ ਮੇਰੀਆਂ ਭੈਣਾਂ ਦੀ ਡਿਮਾਂਡ ਸੀ RAMTEX ਦੇ ਕੱਟ ਪੀਸਾਂ ਦੀ ਤੇ ਅਸੀਂ ਦੁਬਾਰਾ ਤੁਹਾਡੇ ਵਾਸਤੇ RAMTEX ਦੇ ਕੱਟ ਪੀਸ ਲੈ ਕੇ ਆਏ ਆ। ਸਟੱਫ ਜੀ ਜਿਹੜਾ ਫੈਬਰਿਕ ਰਹੂਗਾ ਬਹੁਤ ਹੀ ਫਾਈਨ ਤੇ ਸੁਪੀਰੀਅਰ ਜਿਹੜਾ ਫੈਬਰਿਕ ਰਹਿਣ ਵਾਲਾ ਜੀ, ਤੇ ਪ੍ਰਿੰਟ ਤੁਹਾਨੂੰ ਮਿਲਣ ਵਾਲੇ ਆ ਜੀ ਬਹੁਤ ਹੀ ਡਿਫਰੈਂਟ ਦੇ ਤਰ੍ਹਾਂ ਦੇ, ਬੜੇ ਪਿਆਰੇ ਪਿਆਰੇ ਪ੍ਰਿੰਟ ਮਿਲਣ ਵਾਲੇ ਆ RAMTEX ਦੇ ਵਿੱਚ। ਜਿਹੜੇ ਇਹਦੇ ਵਿੱਚ ਰਹਿਣ ਵਾਲਾ ਜੀ ਸਟੱਫ ਉਹ ਰਹੂਗਾ ਜੀ ਜਾਮ, ਕਾਫੀ ਤਰ੍ਹਾਂ ਦਾ ਸਟੱਫ ਆਉਣ ਵਾਲਾ ਜੀ, ਜਾਮ ਵੀ ਆਊਗਾ ਜੀ। ਜਿਹੜਾ ਜਾਮ ਸਟੱਫ ਆ ਤੁਹਾਨੂੰ ਪਤਾ, ਜਿਹੜੀਆਂ ਮੇਰੀਆਂ ਭੈਣਾਂ RAMTEX ਦਾ ਜਿਹੜਾ ਸਟੱਫ ਵੇਅਰ ਕਰਦੀਆਂ ਜੀ, ਉਹ ਜਾਮ ਕਿਸ ਤਰ੍ਹਾਂ ਦਾ ਸਟੱਫ ਹੁੰਦਾ, ਕੈਮਰਿਕ ਸਟੱਫ ਨਾਲੋਂ ਕਾਫੀ ਹਾਈ ਕੁਆਲਿਟੀ ਹੁੰਦੀ ਹੈ ਤੇ ਬਹੁਤ ਵਧੀਆ ਸਟੱਫ ਹੁੰਦਾ ਜੀ। ਦੇਖ ਸਕਦੇ ਹੋ ਤੁਸੀਂ RAMTEX ਦੇ ਤੁਹਾਨੂੰ ਸਾਰੇ ਕੱਟ ਪੀਸ ਮਿਲਣਗੇ, ਸਾਰੇ ਕੱਟ ਪੀਸਾਂ ਦੇ ਤੁਹਾਨੂੰ ਸਟੈਂਪ ਲੱਗੀ ਵੀ ਮਿਲੂਗੀ ਜੀ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਦੇਖੋ ਬੜਾ ਫਾਈਨ ਜਿਹਾ ਕੱਪੜਾ, ਸੁਪੀਰੀਅਰ ਕੱਪੜਾ ਬਹੁਤ ਜ਼ਿਆਦਾ। ਪ੍ਰਿੰਟ ਦੇਖ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਦੇਖ ਸਕਦੇ ਹੋ ਤੁਸੀਂ ਇਹਦੇ ਵਿੱਚ ਐਦਾਂ ਦੀਆਂ ਥੋੜਾ ਜਿਹਾ ਲਾਈਨਾਂ ਜਿਹੀਆਂ ਬਣੀਆਂ ਹੋਈਆਂ ਸਟੱਫ ਦੇ ਵਿੱਚ, ਇਸ ਤਰ੍ਹਾਂ ਲਾਈਨ ਬਣੀ ਹੋਈ ਹੈ। ਠੀਕ ਹੈ ਜੀ। ਬੜਾ ਪਿਆਰਾ ਜਿਹਾ ਸਟੱਫ ਹੈ, ਬਹੁਤ ਫਾਈਨ ਸਟੱਫ ਫੈਬਰਿਕ ਰਹਿਣ ਵਾਲੀ ਇਹ ਵਾਲੀ। ਸਭ ਦੇ ਉੱਪਰ ਤੁਹਾਨੂੰ ਸਟੈਂਪ ਮਿਲਣ ਵਾਲੀ ਹੈ RAMTEX ਦੀ। ਠੀਕ ਹੈ ਜੀ। ਜਿਹੜਾ ਅਸੀਂ ਤੁਹਾਡੇ ਵਾਸਤੇ ਕੱਟ ਪੀਸਾਂ ਦੇ ਵਿੱਚ ਸਟੱਫ ਲੈ ਕੇ ਆਏ ਆ, ਉਹ ਜਿਹੜਾ ਅੱਗੇ ਜਿਹੜੇ ਦੋ ਤਿੰਨ ਮਹੀਨੇ ਜੀ, ਇਹ ਵਾਲਾ ਜਿਹੜਾ ਦੋ ਮਹੀਨੇ ਤੱਕ ਆਰਾਮ ਨਾਲ ਇਸ ਸਟੱਫ ਨੂੰ ਤੁਸੀਂ ਵੇਅਰ ਕਰ ਸਕੋਗੇ, ਕਿਉਂਕਿ ਜਿਹੜਾ ਜਾਮ ਸਟੱਫ ਲੈ ਕੇ ਆਏ ਤੁਹਾਡੇ ਵਾਸਤੇ ਜੀ, ਕਾਫੀ ਥਿਕ ਸਟੱਫ ਹੁੰਦਾ। ਠੀਕ ਹੈ ਜੀ। ਇਹ ਜਿਹੜਾ ਥਿਕ ਸਟੱਫ ਹੁੰਦਾ ਤੇ ਤੁਸੀਂ ਇਹਨੂੰ ਦੋ ਮਹੀਨੇ ਤੱਕ ਇਹਨੂੰ ਵੇਅਰ ਕਰ ਸਕੋਗੇ। ਠੀਕ ਹੈ ਜੀ। ਕਾਫੀ ਸ਼ਾਈਨਿੰਗ ਵੀ ਹੁੰਦੀ ਹੈ ਇਸ ਸਟੱਫ ਵਿੱਚ ਤੇ ਪ੍ਰਿੰਟ ਬੜੇ ਪਿਆਰੇ ਜਿਹੇ ਹੁੰਦੇ ਆ। ਪਹਿਲਾ ਪ੍ਰਿੰਟ ਚੈੱਕ ਕਰੋ, ਦੇਖੋ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਠੀਕ ਹੈ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਦੇਖ ਸਕਦੇ ਤੁਸੀਂ ਕਿੰਨਾ ਪਿਆਰਾ ਪ੍ਰਿੰਟ ਹੈ RAMTEX ਦਾ। ਅਗਲਾ ਪ੍ਰਿੰਟ ਚੈੱਕ ਕਰੋ, ਇਹਦੇ ਵਿੱਚ ਜਿਹੜਾ ਗੋਲਡਨ ਗੋਲਡਨ ਆਫ ਵਾਈਟ ਆ ਜਾਊਗਾ ਜਿਹਦੇ ਵਿੱਚ ਸ਼ੇਡ, RAMTEX ਦਾ ਹੀ ਪੀਸ ਹੈ। ਦੇਖ ਸਕਦੇ ਹੋ ਪ੍ਰਿੰਟ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਬਹੁਤ ਪਿਆਰਾ ਪ੍ਰਿੰਟ ਹੈ ਜੀ RAMTEX ਦਾ। ਨਾਲ ਹੀ ਤੁਹਾਨੂੰ ਇਹਦੇ ਨਾਲ ਮੈਚਿੰਗ ਬਾਟਮ ਵੀ ਮਿਲਣ ਵਾਲੀ ਹੈ। ਠੀਕ ਹੈ ਜੀ। ਇਹ ਵਾਲੀ ਇਹਦੇ ਨਾਲ ਮੈਚਿੰਗ ਬਾਟਮ ਮਿਲੂਗੀ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਪ੍ਰਾਈਸ ਤੁਹਾਨੂੰ ਦੇ ਰਹੇ ਹਾਂ ਤੁਹਾਨੂੰ ਛੇ ਸੌ ਪਚੱਤਰ ਦੇ ਵਿੱਚ ਇਹ ਵਾਲਾ ਸੂਟ ਪੈ ਰਿਹਾ ਜੀ। ਹਜ਼ਾਰ ਵਾਲਾ ਸੂਟ ਤੁਹਾਨੂੰ ਸਿਰਫ ਛੇ ਸੌ ਪਚੱਤਰ ਦੇ ਵਿੱਚ ਦੇ ਰਹੇ ਹਾਂ ਕੱਟ ਪੀਸਾਂ ਦੇ ਵਿੱਚ RAMTEX ਦਾ। ਪ੍ਰਿੰਟ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ ਜੀ। ਇਹ ਵਾਲੀ ਬਾਟਮ ਹੈ, ਬਾਟਮ ਦੇ ਉੱਪਰ ਤੁਹਾਨੂੰ ਸਟੈਂਪ ਮਿਲੂਗੀ ਜੀ। ਠੀਕ ਹੈ ਜੀ। ਇਹਦੇ ਉੱਪਰ ਵੀ ਤੁਹਾਨੂੰ ਸਟੈਂਪ ਮਿਲਣ ਵਾਲੀ ਹੈ। ਅਗਲਾ ਪੀਸ ਚੈੱਕ ਕਰੋ, ਦੇਖੋ ਜੀ, ਇਹ ਵੀ ਕਲਰ ਬੜਾ ਪਿਆਰਾ ਜਿਹਾ, ਬੜਾ ਪਿਆਰਾ ਜਿਹਾ ਕਲਰ ਹੈ। ਇਹਦੇ ਨਾਲ ਤੁਹਾਨੂੰ ਬਾਟਮ ਮਿਲਣ ਵਾਲੀ ਹੈ। ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਸਿਰਫ ਛੇ ਸੌ ਪਚੱਤਰ ਦੇ ਵਿੱਚ ਤੁਸੀਂ ਇਹ ਵਾਲਾ ਜਿਹੜਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਦੇਖੋ ਜੀ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ, ਨਾਲ ਤੁਹਾਨੂੰ ਮੈਚਿੰਗ ਬਾਟਮ ਮਿਲ ਰਹੀ ਹੈ ਜੀ। ਦੇਖੋ ਜੀ, ਠੀਕ ਹੈ ਜੀ। ਜਿਹੜਾ ਸਟਾਫ ਹੈ, ਬਹੁਤ ਹੀ ਫਾਈਨ ਸੁਪੀਰੀਅਰ ਸਟਾਫ ਹੈ ਜੀ RAMTEX ਦਾ। ਕੈਮਰਿਕ ਕਾਟਨ ਨਹੀਂ ਹੈਗੀ ਜੀ ਇਹ, ਥੋੜਾ ਜਿਹਾ ਹਾਈ ਕੁਆਲਿਟੀ ਦਾ ਸਟਾਫ ਰਹਿਣ ਵਾਲਾ। ਠੀਕ ਹੈ ਜੀ। ਦੋ ਇਹ ਦੋ ਮਹੀਨੇ ਪੈਣ ਵਾਲਾ ਸਟਾਫ ਹੈ ਜੀ RAMTEX ਦਾ। ਥਿਕ ਥਿਕ ਸਟਾਫ ਹੈ ਜੀ ਥੋੜਾ। ਅਗਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਕਾਫੀ ਮੇਰਾ ਭੈਣਾਂ ਦੀ ਡਿਮਾਂਡ ਸੀ ਜੀ, RAMTEX ਦੇ ਪੀਸ ਲੈ ਕੇ ਆਓ, ਉਸ ਤੋਂ RAMTEX ਤੁਹਾਡੇ ਵਾਸਤੇ ਦੁਬਾਰਾ ਪੀਸ ਲੈ ਕੇ ਆਏ ਆ। ਸਟਾਫ ਵੀ ਉਦਾਂ ਦਾ ਲੈ ਕੇ ਆਏ ਆ, ਜਿਵੇਂ ਥੋੜੀ ਜਿਹੀ ਗਰਮੀ ਘਟ ਗਈ ਹੈ ਜੀ, ਤੇ ਜਿੱਦਾਂ ਦਾ ਹੁਣ ਅੱਗੇ ਸਟਾਫ ਪੈਣਾ ਉਦਾਂ ਦੇ ਥੋੜਾ ਜਿਹਾ ਥਿਕ ਸਟਾਫ ਲੈ ਕੇ ਆਏ ਆ। ਜਿਵੇਂ ਜਾਮ ਦੇਖੋ, ਜਾਮ ਥੋੜਾ ਜਿਹਾ ਥਿਕ ਥਿਕ ਜਿਹੜਾ ਸਟਾਫ ਹੁੰਦਾ ਜਾਂ RAMTEX ਦਾ, ਇਹ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਪ੍ਰਿੰਟ ਦੇਖੋ, ਦੇਖ ਸਕਦੇ ਹੋ, ਸਭ ਦੇ ਉੱਪਰ ਤੁਹਾਨੂੰ ਮੋਹਰ ਮਿਲਣ ਵਾਲੀ RAMTEX ਦੀ। ਇਹਦਾ ਤੁਹਾਨੂੰ ਪ੍ਰਿੰਟ ਦਿਖਾਉਣ ਵਾਲੇ ਕਿਸ ਤਰ੍ਹਾਂ ਦਾ ਪ੍ਰਿੰਟ ਹੈ ਜੀ, ਥੋੜਾ ਜਿਹਾ ਖੋਲ ਕੇ ਦਿਖਾਵਾਂਗੇ ਪ੍ਰਿੰਟ ਕਿਸ ਤਰ੍ਹਾਂ ਦਾ। ਦੇਖੋ ਜੀ, ਇਹ ਵਾਲਾ ਇਹਦਾ ਪ੍ਰਿੰਟ ਆਉਣ ਵਾਲਾ ਜੀ। ਠੀਕ ਹੈ ਜੀ, ਇਹ ਵਾਲਾ ਇਹਦਾ ਪ੍ਰਿੰਟ ਆਉਣ ਵਾਲਾ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ, ਰੰਗੋਲੀ ਪ੍ਰਿੰਟ ਬਣਿਆ ਹੋਇਆ। ਅਗਲਾ ਪੀਸ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਇਹ ਵੀ ਰੰਗੋਲੀ ਪ੍ਰਿੰਟ ਦੇ ਵਿੱਚ ਬਣਿਆ ਹੋਇਆ, ਜਾਮ ਸਟੱਫ ਰਹਿਣ ਵਾਲਾ RAMTEX ਦਾ। ਦੇਖੋ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਜੀ, ਬਹੁਤ ਪਿਆਰਾ ਪੀਸ ਰਹਿਣ ਵਾਲਾ। ਜਾਮ, ਇਹ ਜਾਮ ਦੇ ਵਿੱਚ ਸਟੱਫ ਹੈ ਜੀ। ਦੇਖੋ, ਸੇਮ ਸਟੱਫ ਹੈ, ਇਹਦੇ ਵਿੱਚ ਤੁਹਾਨੂੰ ਨਾ ਮੋਹਰ ਨਹੀਂ ਮਿਲਣੀ। ਕਈ ਵਾਰੀ ਇਦਾਂ ਦਾ ਸਟੱਫ ਹੁੰਦਾ, ਪਿੱਛੋਂ ਮੋਹਰ ਨਹੀਂ ਲੱਗੀ ਹੁੰਦੀ, ਪਰ ਸੇਮ ਸਟੱਫ ਹੈ, ਸੇਮ ਪ੍ਰਿੰਟ ਹੈ, ਤੁਸੀਂ ਦੇਖ ਸਕਦੇ ਹੋ। ਕਈ ਪੀਸਾਂ 'ਚ ਹੋ ਸਕਦਾ ਜੀ, ਕਈ ਪੀਸਾਂ 'ਚ ਆ ਜਾਂਦਾ ਕਿਸੇ ਉੱਪਰ ਮੋਹਰ ਨਹੀਂ ਹੁੰਦੀ, ਪਰ ਪੀਸ ਸਾਰੇ RAMTEX ਦੇ ਰਹਿਣ ਵਾਲੇ ਆ। ਦੇਖੋ, ਸੇਮ ਸਟੱਫ ਉੱਪਰ ਤੁਹਾਨੂੰ ਮੋਹਰ ਮਿਲਣ ਵਾਲੀ ਹੈ, ਸੇਮ ਸਟੱਫ ਸੇਮ ਕਲਰ ਉੱਪਰ ਮੋਹਰ ਮਿਲਣ ਵਾਲੀ ਹੈ, ਪਰ ਇਹਦੇ ਵਿੱਚ ਨਹੀਂ ਹੈਗੀ, ਪਰ ਹੈ RAMTEX ਦਾ ਪੀਸ ਹੀ ਹੈ। ਠੀਕ ਹੈ ਜੀ, ਕਈ ਵਾਰੀ ਪਿੱਛੋਂ ਨਹੀਂ ਆਉਂਦੀ ਇਦਾਂ ਛਪ ਕੇ, ਪਰ ਹੈ RAMTEX ਦਾ ਪੀਸ। ਠੀਕ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ, ਸੇਮ ਤੁਹਾਨੂੰ ਇੱਕ ਹੋਰ ਪੀਸ ਦਿਖਾਵਾਂਗੇ ਇਹਦੇ ਵਿੱਚ, ਤੇ ਇਹਦੇ ਉੱਪਰ ਤੁਹਾਨੂੰ ਇਦਾਂ ਸਟੈਂਪ ਮਿਲੂਗੀ ਜੀ RAMTEX ਦੀ, ਦੇਖ ਸਕਦੇ ਹੋ। ਇਹ ਵੀ ਇਹਦੇ ਨਾਲ ਦਾ ਹੀ ਪੀਸ ਹੈ ਜੀ, ਇਹਦੇ ਉੱਪਰ ਤੁਹਾਨੂੰ ਸਟੈਂਪ ਮਿਲਣ ਵਾਲੀ ਹੈ। ਕਈ ਵਾਰੀ ਹੋ ਸਕਦਾ ਵੀ ਨਹੀਂ ਹੁੰਦੀ ਕਿਸੇ ਪੀਸ ਤੇ ਸਟੈਂਪ ਹੁੰਦੀ ਨਹੀਂ ਹੁੰਦੀ, ਤੇ ਮੇਰੀਆਂ ਭੈਣਾਂ ਸਾਨੂੰ ਫੋਨ ਵੀ ਕਰਦੀਆਂ ਵੀ ਇਹਦੇ ਉੱਪਰ ਸਟੈਂਪ ਨਹੀਂ ਹੈਗੀ, ਪਰ ਪੀਸ ਜੀ ਅਸੀਂ RAMTEX ਦੇ ਹੀ ਹੈ, ਸਾਰੇ ਪੀਸ RAMTEX ਦੇ ਰਹਿਣ ਵਾਲੇ ਆ। ਦੇਖ ਸਕਦੇ ਹੋ ਤੁਸੀਂ, ਕਾਫੀ ਪੀਸ ਹੈ ਸਾਡੇ ਕੋਲੇ ਰੰਗੋਲੀ ਪ੍ਰਿੰਟ ਦੇ ਵਿੱਚ RAMTEX ਦੇ। ਠੀਕ ਹੈ ਜੀ, ਦੇਖੋ ਇਹ ਵਾਲੇ ਪੀਸ ਦੇ ਉੱਪਰ ਉਹਨਾਂ ਨੇ ਸਟੈਂਪ ਨਹੀਂ ਲਗਾਈ। ਠੀਕ ਹੈ, ਐਦਾਂ ਇਹ ਥੋੜੀ ਜਿਹੀ ਕੱਟੀ ਹੋਈ ਹੈ ਜੀ, ਕੱਟੀ ਜਾਂਦੀ ਹੈ ਸਟੈਂਪ, ਦੇਖ ਸਕਦੇ ਹੋ ਤੁਸੀਂ, ਥੋੜੀ ਕੱਟੀ ਜਾਂਦੀ ਹੈ, ਇਸ ਤਰ੍ਹਾਂ ਹੁੰਦੀ ਹੈ ਜੀ। ਸਟੈਂਪ ਤਾਂ ਲਾਉਂਦੇ ਪਰ ਕੱਟੀ ਵੀ ਜਾਂਦੀ ਹੈ, ਪਰ ਪੀਸ ਸੇਮ ਆ ਜੀ। ਠੀਕ ਹੈ ਜੀ, ਇਹ ਰੰਗੋਲੀ ਪ੍ਰਿੰਟ ਵਿੱਚ ਰਹਿਣ ਵਾਲੇ ਸੀ। ਅਗਲੇ ਪੀਸ ਤੁਹਾਨੂੰ ਦਿਖਾਉਣੇ, ਅਗਲਾ ਪ੍ਰਿੰਟ ਦਿਖਾਉਣੇ ਤੁਹਾਨੂੰ।
ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਦੇਖ ਸਕਦੇ ਹੋ, ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਕੱਟ ਰਹਿਣ ਵਾਲੀ ਹੈ ਸਵਾ ਦੋ ਤੋਂ ਲੈ ਕੇ ਸਵਾ ਦੋ ਤੋਂ ਲੈ ਕੇ ਸਾਢੇ ਤਿੰਨ, ਚਾਰ, ਸਾਢੇ ਚਾਰ ਤੱਕ ਕੱਟ ਰਹਿਣ ਵਾਲੀ ਹੈ ਜੀ। ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਕਲਰ ਤੇ ਪ੍ਰਿੰਟ ਬੜਾ ਪਿਆਰਾ ਜੀ। ਆਲ ਓਵਰ ਵੀ ਸੂਟ ਤੁਸੀਂ ਸਾਡੇ ਕੋਲੋਂ ਇਹ ਵਾਲਾ ਲੈ ਸਕਦੇ ਹੋ ਤੇ ਮੈਚਿੰਗ ਬਾਟਮ ਦੇ ਨਾਲ ਵੀ ਤੁਸੀਂ ਇਹ ਵਾਲਾ ਸੂਟ ਸਾਡੇ ਕੋਲ ਲੈ ਸਕਦੇ ਹੋ। ਪ੍ਰਿੰਟ ਦੇਖੀ ਚਲੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹ ਵਾਲੀ ਅਸੀਂ ਤੁਹਾਨੂੰ ਮੈਚਿੰਗ ਬਾਟਮ ਵੀ ਲਗਾ ਕੇ ਦੇ ਸਕਦੀ ਹਾਂ ਜੀ। ਸਾਡੇ ਕੋਲ ਕਾਫੀ ਪੀਸ ਹੈ। ਜੇਕਰ ਕਿਸੇ ਨੇ ਇਦਾਂ ਦਾ ਪੀਸ ਪਲੇਨ ਤੁਹਾਨੂੰ ਪੀਸ ਚਾਹੀਦਾ RAMTEX ਦਾ ਵਰਕ ਕਰਵਾਉਣ ਵਾਸਤੇ, ਤਾਂ ਉਹ ਵੀ ਸਾਡੇ ਕੋਲੋਂ ਇਹ ਵਾਲਾ ਪੀਸ ਤੁਸੀਂ ਲੈ ਸਕਦੇ ਹੋ ਜੀ। ਦੇਖ ਸਕਦੇ ਹੋ ਤੁਸੀਂ, ਇਦਾਂ ਦੀ ਇਹਦੀ ਮੈਚਿੰਗ ਆਉਣ ਵਾਲੀ ਹੈ। ਬੜਾ ਪਿਆਰਾ ਜਿਹਾ ਪੀਸ ਹੈ। RAMTEX ਤੇ ਜਾਮ ਕਾਟਨ ਹੁੰਦਾ ਜੀ, ਕਾਫੀ ਸ਼ਾਈਨਿੰਗ ਵਾਲਾ ਸਟੱਫ ਹੁੰਦਾ ਜੀ। ਠੀਕ ਹੈ ਜੀ, ਸ਼ਾਈਨਿੰਗ ਵਾਲਾ ਸਟੱਫ ਹੁੰਦਾ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਦੇਖੋ ਕਿੰਨਾ ਪਿਆਰਾ ਪ੍ਰਿੰਟ ਆ। ਉੱਭਰੇ ਜਿਹੜੇ ਫਲਾਵਰ ਆ ਨਾ, ਐਦਾਂ ਲੱਗਦੇ ਜਿਹੜੇ ਉੱਪਰ ਉੱਕਰੇ ਜੇ ਹੋਣ ਪਰ ਫਲਾਵਰ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਅਗਲਾ ਦੇਖੋ ਜੀ, ਕਿਉਂਕਿ ਤੁਹਾਨੂੰ ਜਿਹੜਾ ਬ੍ਰਾਂਡ RAMTEX ਦਾ ਨਾ, ਉਹਦੇ ਵਿੱਚ ਜਿਹੜੀ ਪ੍ਰਿੰਟਿੰਗ ਆ ਡਿਫਰੈਂਟ ਮਿਲੂਗੀ ਤੇ ਬੜੀ ਪਿਆਰੀ ਜਿਹੀ ਪ੍ਰਿੰਟਿੰਗ ਹੁੰਦੀ ਆ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹ ਵੀ ਜਾਮ ਹੈ ਜੀ, RAMTEX ਦੀ ਜਾਮ ਹੈ। ਜਾਮ ਸਟੱਫ ਬਹੁਤ ਹੀ ਫਾਈਨ ਸੁਪੀਰੀਅਰ ਸਟੱਫ ਹੁੰਦਾ ਜੀ ਜਾਮ ਦਾ, RAMTEX ਦਾ। ਇਸ ਤੋਂ ਅਗਲਾ ਪ੍ਰਿੰਟ ਚੈੱਕ ਕਰੋ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹਦੇ ਉੱਪਰ ਤੁਹਾਨੂੰ ਸਟੈਂਪ ਮਿਲਣ ਵਾਲੀ RAMTEX ਦੀ। ਪ੍ਰਿੰਟ ਬੜਾ ਪਿਆਰਾ ਜੀ। ਪੀਸ ਰਹਿਣ ਵਾਲੇ ਸਵਾ ਦੋ ਮੀਟਰ ਦੀ ਕੱਟ ਰਹਿਣ ਵਾਲੀ ਹੈ ਜੀ। ਦੇਖ ਸਕਦੇ ਹੋ, ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਕਲਰ ਹੈਗਾ ਜੀ ਪੀਚ ਕਲਰ। ਇਹ ਸਕਿਨ ਸ਼ੇਡ ਦੇ ਵਿੱਚ ਫਲਾਵਰ ਬਣੇ ਹੋਏ ਆ, ਬੇਸ ਇਹਦਾ ਸਕਿਨ ਰਹਿਣ ਵਾਲਾ। ਬੜਾ ਪਿਆਰਾ ਜਿਹਾ ਪੀਸ ਹੈ, ਪ੍ਰਿੰਟ ਵੀ ਬੜਾ ਪਿਆਰਾ। ਪ੍ਰਿੰਟ ਚੈੱਕ ਕਰੀ ਜਾਇਓ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ RAMTEX ਦੇ। ਇਹ ਵਾਲਾ ਪ੍ਰਿੰਟ ਦੇਖੋ ਜੀ, ਰੈਸਟ ਕਲਰ ਦੇ ਵਿੱਚ ਆਉਣ ਵਾਲਾ ਪ੍ਰਿੰਟ ਹੈ। ਕਲਰ ਦੇਖੋ, ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਇਹਦੇ ਵਿੱਚ ਇੱਕ ਹੋਰ ਕਲਰ ਮਿਲਣ ਵਾਲਾ ਤੁਹਾਨੂੰ। ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਖੋਲ ਕੇ ਦਿਖਾਉਣੇ ਤੁਹਾਨੂੰ ਕਿੱਦਾਂ ਦੀ ਪ੍ਰਿੰਟਿੰਗ ਹੈ। ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ, ਬਹੁਤ ਪਿਆਰੀ ਪ੍ਰਿੰਟਿੰਗ ਰਹਿਣ ਵਾਲੀ ਹੈ। ਜਾਮ ਸਟੱਫ ਰਹਿਣ ਵਾਲਾ ਜੀ, RAMTEX ਦਾ ਜਾਮ ਸਟੱਫ ਰਹਿਣ ਵਾਲਾ ਜੀ। ਇੱਕ ਇਹ ਕਲਰ ਦੇਖੋ ਇਸੇ ਪ੍ਰਿੰਟ ਵਿੱਚ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਪ੍ਰਿੰਟ ਕਲਰ ਬੜਾ ਪਿਆਰਾ ਜੀ, ਬਹੁਤ ਫਾਈਨ ਸਟੱਫ ਰਹਿਣ ਵਾਲਾ RAMTEX ਦਾ। ਕਾਫੀ ਡਿਮਾਂਡ ਰਹੀ ਹੈ ਮੇਰੀ ਭੈਣਾਂ ਦੀ RAMTEX ਦੇ ਪੀਸਾਂ ਦੀ। ਅਗਲਾ ਪੀਸ ਦੇਖੋ, ਅੰਬੀਆਂ ਦਾ ਡਿਜ਼ਾਈਨ ਹੈ ਜੀ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਬਹੁਤ ਪਿਆਰਾ ਪੀਸ ਰਹਿਣ ਵਾਲਾ ਅੰਬੀਆਂ ਦੇ ਡਿਜ਼ਾਈਨ ਦਾ।
ਇਹ ਵੀ ਜਾਮ ਕਾਟਨ ਦੇ ਵਿੱਚ ਰਹਿਣ ਵਾਲਾ ਜੀ, ਇਹ ਵੀ ਜਾਮ ਕਾਟਨ ਦੇ ਵਿੱਚ ਰਹਿਣ ਵਾਲਾ ਹੈ। ਸੱਤ ਸੌ ਪਝੱਤਰ, ਸੌਰੀ, ਛੇ ਸੌ ਪਝੱਤਰ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ RAMTEX ਦਾ ਕੱਟ ਪੀਸਾਂ ਦੇ ਵਿੱਚ। ਠੀਕ ਹੈ ਜੀ, ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪੀਸ ਹੈ, ਪ੍ਰਿੰਟ ਵੀ ਬੜਾ ਪਿਆਰਾ ਜਿਹਾ। ਠੀਕ ਹੈ ਜੀ, ਇਹਦੇ ਨਾਲ ਤੁਹਾਨੂੰ ਬਾਟਮ ਵੀ ਦਿਖਾਵਾਂਗੇ। ਸਾਡੇ ਕੋਲੇ ਬਾਟਮ ਹੈ ਜੀ ਇਹ ਵਾਲੀ ਪੀਲੀ, ਐਦਾਂ ਇਹਦੇ ਨਾਲ ਜੀ ਮੈਚਿੰਗ ਵੀ ਹੁੰਦੀ ਹੈ ਜੀ ਬਾਟਮ ਦੀ, ਦੇਖ ਸਕਦੇ ਹੋ ਤੁਸੀਂ। ਇਹ ਦੋ ਵਾਲੇ ਪੀਸਾਂ ਦੀ ਮੈਚਿੰਗ ਹੁੰਦੀ ਹੈ ਜੀ ਇਹ ਵਾਲੇ ਬਾਟਮ ਨਾਲ। ਦੇਖੋ ਦੇਖੋ ਇੱਕ ਇਹ ਵਾਲਾ ਪੀਸ ਆਉਂਦਾ, RAMTEX ਦੀ ਬਾਟਮ ਹੈ, ਦੇਖ ਸਕਦੇ ਹੋ RAMTEX ਦੀ ਬਾਟਮ ਹੈ ਜਾਮ ਕਾਟਨ ਦੇ ਵਿੱਚ। ਇਹ ਵਾਲੇ ਪੀਸ ਨਾਲ ਵੀ ਬੜੀ ਪਿਆਰੀ ਜੀ ਇਹਦੀ ਡਿਜ਼ਾਈਨਿੰਗ ਪ੍ਰਿੰਟਿੰਗ ਹੁੰਦੀ ਹੈ। ਦੂਸਰੇ ਪੀਸ ਨਾਲ ਵੀ ਇਹਦੀ ਬੜੀ ਸੋਹਣੀ ਜੀ ਮੈਚਿੰਗ ਹੁੰਦੀ ਹੈ ਜੀ। ਠੀਕ ਹੈ ਜੀ, ਇਹ ਵਾਲੇ ਪੀਸ ਦੀ ਇਹਦੇ ਨਾਲ ਬੜੀ ਸੋਹਣੀ ਜੀ ਮੈਚਿੰਗ ਹੋ ਰਹੀ ਹੈ। ਦੇਖੋ ਜੀ, ਬੜੀ ਸੋਹਣੀ ਜੀ ਮੈਚਿੰਗ ਹੋ ਰਹੀ ਹੈ ਵਾਲੇ ਪੀਸ ਨਾਲ, ਬੜਾ ਪਿਆਰਾ ਜਿਹਾ ਪੀਸ ਪ੍ਰਿੰਟ ਰਹਿਣ ਵਾਲਾ। ਇਹ ਵੀ ਬੜਾ ਪਿਆਰਾ ਪ੍ਰਿੰਟ ਹੈ, ਦੇਖੋ ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਇਹਦੇ ਵਿੱਚ ਥੋੜੀਆਂ ਜਿਹੀਆਂ ਲਾਈਨਾਂ ਜਿਹੀਆਂ ਬਣੀਆਂ ਹੋਈਆਂ, ਦੇਖੋ ਜੀ ਇਦਾਂ ਪ੍ਰਿੰਟਿੰਗ ਦੇਖੋ ਜੀ ਕਿੱਦਾਂ ਦੀ ਹੈ, ਇਸ ਤਰ੍ਹਾਂ ਲਾਈਨਾਂ ਜਿਹੀਆਂ ਬਣੀਆਂ ਹੋਈਆਂ, ਬਹੁਤ ਪਿਆਰਾ ਪੀਸ ਰਹਿਣ ਵਾਲਾ। ਇਹ ਵਾਲੀ ਇਹਦੇ ਨਾਲ ਸੇਮ ਮੈਚਿੰਗ ਹੈ ਜੀ, ਸੇਮ ਮੈਚਿੰਗ ਹੈ, ਬਹੁਤ ਪਿਆਰਾ ਪੀਸ ਬਣਨ ਵਾਲਾ ਜੀ RAMTEX ਦਾ ਇਹ। ਇਹ ਵਾਲਾ ਪ੍ਰਿੰਟ ਚੈੱਕ ਕਰੋ ਜੀ, ਕਾਫੀ ਇਹਦੀ ਵੀ ਕਾਫੀ ਡਿਮਾਂਡ ਸੀ। ਇਹ ਜਿਹੜਾ ਪੀਸ ਹੈ ਜੀ ਪਹਿਲਾਂ ਕੈਮਰਿਕ ਦੇ ਵਿੱਚ ਆਇਆ ਸੀ ਇਹ ਵਾਲਾ ਪ੍ਰਿੰਟ, ਇਹ ਵਾਲਾ ਪ੍ਰਿੰਟ ਕੈਮਰਿਕ ਚ ਆਇਆ ਸੀ, ਹੁਣ ਜਾਮ ਦੇ ਵਿੱਚ ਹੈ, RAMTEX ਦੀ ਜਾਮ ਵਿੱਚ ਹੈ ਜੀ ਇਹ ਵਾਲਾ ਪ੍ਰਿੰਟ, ਦੇਖ ਸਕਦੇ ਹੋ। RAMTEX ਸਟਾਫ ਰਹਿਣ ਵਾਲਾ ਜਾਮ, ਕਾਫੀ ਥਿੱਕ ਸਟਾਫ ਹੈ ਜੀ ਇਹ ਜਾਮ। ਠੀਕ ਹੈ ਜੀ, ਹੁਣ ਵਾਲੇ ਮੌਸਮ ਵਿੱਚ ਪੈਣ ਵਾਲਾ ਸਟਾਫ ਹੈ ਇਹ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ, ਕਲਰ ਰਹਿਣ ਵਾਲਾ ਜੀ, ਰਹਿਣ ਵਾਲਾ ਜੀ, ਇਹ ਬੜਾ ਪਿਆਰਾ ਜਿਹਾ ਪੀਸ ਹੈ ਜੀ। ਇਹ ਵਾਲਾ ਦੇਖੋ ਜੀ, ਇਹਦਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਦੇਖ ਸਕਦੇ ਹੋ ਤੁਸੀਂ। ਕਾਫੀ ਇਹ ਜਿਹੜੇ ਪ੍ਰਿੰਟ ਕਾਫੀ ਫੇਮਸ ਪ੍ਰਿੰਟ ਰਹੇ ਆ ਜੀ, ਕਾਫੀ ਫੇਮਸ ਪ੍ਰਿੰਟ ਰਹੇ ਆ ਜਾਂ ਕੈਮਰਿਕ ਦੇ ਵਿੱਚ, ਕੈਮਰਿਕ ਚ ਆਈ ਸੀ ਇਹ ਵਾਲੇ ਪ੍ਰਿੰਟ RAMTEX ਦੀ ਕੈਮਰਿਕ ਚ, ਪਰ ਇਹ ਜਾਮ ਦੇ ਵਿੱਚ ਆਏ ਆ ਜੀ, ਜਿਹੜਾ ਹੁਣ ਸਟੱਫ ਪੈਣ ਵਾਲਾ। ਅਗਲਾ ਪ੍ਰਿੰਟ ਚੈੱਕ ਕਰੋ, ਪ੍ਰਾਈਸ ਦੇ ਰਹੇ ਤੁਹਾਨੂੰ ਛੇ ਸੌ ਪਝੱਤਰ, ਛੇ ਸੌ ਪਝੱਤਰ ਚ RAMTEX ਦਾ ਸੂਟ ਜਿਹੜਾ ਤੁਸੀਂ ਇਹ ਕੱਟ ਪੀਸ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਬਹੁਤ ਪਿਆਰਾ ਪ੍ਰਿੰਟ ਰਹਿਣ, ਦੇਖ ਸਕਦੇ ਹੋ। ਵਾਈਨ ਸ਼ੇਡ ਦੀ ਬਾਟਮ ਨਾਲ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਜੀ ਇਹ ਵਾਲਾ। ਵਾਈਨ ਸ਼ੇਡ ਦੀ ਨਾ ਬਾਟਮ ਵੇਅਰ ਕੀਤੀ ਜਾਊਗੀ ਜੀ, ਪ੍ਰਿੰਟ ਬੜਾ ਪਿਆਰਾ ਜੀ। ਇਹ ਗ੍ਰੇ ਬੇਸ ਦੇ ਵਿੱਚ ਇਹ ਸੇਮ ਉਹੀ ਪ੍ਰਿੰਟ ਦੁਬਾਰਾ ਆਇਆ ਜੀ, ਪਰ ਇਹਦਾ ਬੇਸ ਰਹਿਣ ਵਾਲਾ ਗ੍ਰੇ, ਗ੍ਰੇ ਬੇਸ ਦੇ ਵਿੱਚ ਇਹ ਪ੍ਰਿੰਟ ਹੈ ਜੀ। ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਪਹਿਲਾਂ ਕੈਮਰਿਕ ਵਿੱਚ ਕਾਫੀ ਪ੍ਰਿੰਟ ਆਇਆ ਜੀ, ਹੁਣ ਜਾਮ ਦੇ ਵਿੱਚ ਆ ਰਿਹਾ, ਇਹ ਜਾਮ ਦੇ ਵਿੱਚ ਆ ਰਿਹਾ। ਇਹ ਵਾਲਾ ਪ੍ਰਿੰਟ ਵੀ ਚੈੱਕ ਕਰੋ, ਇਹ ਵੀ ਜਾਮ ਦੇ ਵਿੱਚ ਹੈ ਜੀ, ਇਹ ਜਾਮ ਦੇ ਵਿੱਚ ਰਹਿਣ ਵਾਲਾ ਹੈ।
ਠੀਕ ਹੈ ਜੀ। ਪੀਸ ਤੁਹਾਨੂੰ ਪੈਣ ਵਾਲਾ ਇਹ ਪੂਰਾ ਕੰਪਲੀਟ ਸੂਟ ਤੁਹਾਨੂੰ ਪੈਣ ਵਾਲਾ ਜੀ ਇਹ ਛੇ ਸੌ ਪਝੱਤਰ ਵਿੱਚ। ਛੇ ਸੌ ਪਝੱਤਰ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਕੱਟ ਪੀਸਾਂ ਦੇ ਵਿੱਚ, RAMTEX ਦਾ ਜੀ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਛੋਟਾ ਛੋਟਾ ਪ੍ਰਿੰਟ ਬਣਿਆ ਹੋਇਆ, ਠੀਕ ਹੈ ਜੀ। ਆਪਣੀਆਂ ਜਿਹੜੀਆਂ ਬਜ਼ੁਰਗ ਮਾਤਾਵਾਂ ਉਹਨਾਂ ਲਈ ਲੈਣ ਵਾਸਤੇ ਆ ਜੀ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਛੋਟਾ ਛੋਟਾ ਪ੍ਰਿੰਟ ਰਹਿਣ ਵਾਲਾ। ਇਹ ਵੀ ਜਾਮ ਦੇ ਵਿੱਚ ਸਟੱਫ ਰਹਿਣ ਵਾਲਾ। ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ। RAMTEX ਰਹੂਗਾ ਜੀ, ਪੀਸ ਸਾਰੇ RAMTEX ਦੇ ਰਹਿਣ ਵਾਲੇ ਆ। ਇਹ ਵਾਈਨ ਸ਼ੇਡ ਦੇ ਵਿੱਚ ਹੈ, ਇਹ ਵੀ ਛੋਟਾ ਛੋਟਾ ਪ੍ਰਿੰਟ ਹੈ, ਇਹ ਵੀ ਜਾਮ ਦੇ ਵਿੱਚ ਹੈ। ਪ੍ਰਿੰਟ ਦੇਖੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਬਹੁਤ ਪਿਆਰੇ ਫਲਾਵਰ ਜਿਹੇ ਬਣੇ ਹੋਏ, ਛੋਟਾ ਛੋਟਾ ਪ੍ਰਿੰਟ, ਵਾਈਨ ਸ਼ੇਡ ਹੈ ਜੀ। ਇਹ ਵੀ ਤੁਹਾਨੂੰ ਇੱਕ ਹੋਰ ਪੀਸ ਮਿਲੂਗਾ, ਕੰਪਲੀਟ ਸੂਟ ਲੈ ਸਕਦੇ ਹੋ ਸਾਡੇ ਕੋਲ ਤੁਸੀਂ RAMTEX ਦਾ। ਦੇਖੋ ਸਟੈਂਪ ਲੱਗੀ ਹੋਈ ਹੈ ਜੀ, ਠੀਕ ਹੈ ਜੀ, ਸਟੈਂਪ ਲੱਗੀ ਹੋਈ ਹੈ RAMTEX ਦੀ। ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਜੀ। ਇਹ ਸਾਰੇ ਕੱਟ ਪੀਸ RAMTEX ਦੇ ਰਹਿਣ ਵਾਲੇ ਆ ਜੀ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਦੇਖੋ ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਲਾਈਟ ਸ਼ੇਡ ਹੈ ਪਰ ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਅਗਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਗ੍ਰੇ ਸ਼ੇਡ ਹੈ ਜੀ। ਗ੍ਰੇ ਦੇ ਵਿੱਚ ਇਹ ਵਾਲਾ ਪ੍ਰਿੰਟ ਮਿਲਣ ਵਾਲਾ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਦੇਖ ਸਕਦੇ ਹੋ ਤੁਸੀਂ ਇਹਦਾ ਪ੍ਰਿੰਟ ਕਿਦਾਂ ਦਾ। ਇਹ ਵੀ ਤੁਹਾਨੂੰ ਇਹਦੇ ਨਾਲ ਮੈਚਿੰਗ ਬਾਟਮ ਵੀ ਮਿਲਣ ਵਾਲੀ ਹੈ। ਦੇਖੋ ਜੀ, ਪ੍ਰਿੰਟ ਬੜਾ ਪਿਆਰਾ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਗ੍ਰੇ ਸ਼ੇਡ ਦੇ ਵਿੱਚ। RAMTEX ਦੀ ਜਾਮ ਹੈ ਜੀ, ਦੇਖ ਸਕਦੇ ਹੋ RAMTEX ਦੀ ਜਾਮ ਹੈ। ਛੇ ਸੌ ਪਝੱਤਰ ਵਿੱਚ ਤੁਸੀਂ ਇਹ ਵਾਲਾ ਕੱਟ ਪੀਸਾਂ ਦੇ ਸਾਡੇ ਕੋਲ ਸੂਟ ਬਾਈ ਕਰ ਸਕਦੇ ਹੋ ਜੀ। ਇੱਕ ਇਹ ਵਾਲਾ ਪ੍ਰਿੰਟ ਮਿਲਣ ਵਾਲਾ, ਇਹ ਵੀ ਜਾਮ ਹੈ ਜੀ RAMTEX ਦੀ। ਇਹਦੇ ਨਾਲ ਵੀ ਮੈਚਿੰਗ ਲੈ ਸਕਦੇ ਹੋ ਤੁਸੀਂ ਬਾਟਮ, ਇਹਦੇ ਨਾਲ ਵੀ ਮੈਚਿੰਗ ਬਾਟਮ ਲੈ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹ ਵਾਈਨ ਸ਼ੇਡ ਨਾਲ ਵੀ ਮੈਚਿੰਗ ਬਾਟਮ ਲੈ ਸਕਦੇ ਹੋ। ਅਗਲਾ ਕਲਰ ਚੈੱਕ ਕਰੋ ਜੀ, ਸੇਮ ਪ੍ਰਿੰਟ ਦੇ ਵਿੱਚ ਕੇਵਲ ਲਾਈਟ ਜਿਹਾ ਲਵੈਂਡਰ ਕਲਰ ਹੈ ਜੀ, ਇਹ ਲਾਈਟ ਜਿਹਾ ਲਵੈਂਡਰ ਕਲਰ ਹੈ ਜੀ। ਦੇਖ ਸਕਦੇ ਹੋ ਪ੍ਰਿੰਟ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ ਜੀ, ਬਹੁਤ ਪਿਆਰਾ ਪ੍ਰਿੰਟ ਹੈ ਜੀ, ਦੇਖ ਸਕਦੇ ਹੋ। RAMTEX ਦਾ ਪੀਸ ਹੈ ਜੀ, ਦੇਖ ਸਕਦੇ ਹੋ RAMTEX ਦਾ ਪੀਸ ਰਹਿਣ ਵਾਲਾ ਹੈ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਪ੍ਰਿੰਟ ਬੜਾ ਪਿਆਰਾ ਜਿਹਾ, ਬਹੁਤ ਕਲਰ ਵੀ ਬੜਾ ਪਿਆਰਾ ਜਿਹਾ, ਸੀ ਗ੍ਰੀਨ ਜਿਹਾ ਕਲਰ ਹੈ ਜੀ। ਇਹ ਲਾਈਟ ਜਿਹਾ, ਲਾਈਟ ਜਿਹਾ ਸੀ ਗ੍ਰੀਨ ਕਲਰ ਹੈ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਦੇਖ ਸਕਦੇ ਹੋ। ਜਾਮ ਦੇ ਵਿੱਚ ਸਟੱਫ ਰਹਿਣ ਵਾਲਾ ਜੀ, ਇਹ ਜਾਮ ਦੇ ਵਿੱਚ ਸਟੱਫ ਹੈ। ਜਿਹੜੀਆਂ ਮੇਰੀਆਂ ਭੈਣਾਂ RAMTEX ਦਾ ਸਟੱਫ ਵੇਅਰ ਕਰਨ, ਉਹਨਾਂ ਨੂੰ ਪਤਾ ਜੀ ਜਾਮ ਸਟੱਫ ਕਿਸ ਤਰ੍ਹਾਂ ਦਾ ਸਟੱਫ ਹੁੰਦਾ ਜੀ। ਬਹੁਤ ਪਿਆਰਾ ਸਟੱਫ ਰਹਿਣ ਵਾਲਾ, ਸ਼ਾਈਨਿੰਗ ਹੈ ਜੀ ਸਟੱਫ ਵਿੱਚ, ਤੁਸੀਂ ਦੇਖ ਸਕਦੇ ਹੋ। ਸਾਰੇ ਪੀਸਾਂ ਦੇ ਤੁਹਾਨੂੰ ਸ਼ਾਈਨਿੰਗ ਮਿਲੂਗੀ ਏਦਾਂ।
ਸ਼ਾਈਨਿੰਗ ਮਿਲਣ ਵਾਲੀ ਹੈ ਜੀ ਤੁਹਾਨੂੰ। ਅਗਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਦੇਖ ਸਕਦੇ ਹੋ। ਆਫ ਵਾਈਟ ਦੇ ਵਿੱਚ ਇਹ ਵਾਲਾ ਪ੍ਰਿੰਟ ਬਣਿਆ ਹੋਇਆ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। RAMTEX ਦਾ ਹੀ ਪੀਸ ਹੈ ਇਹ, ਦੇਖ ਸਕਦੇ ਹੋ, RAMTEX ਦਾ ਪੀਸ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ ਜੀ, ਬਹੁਤ ਪਿਆਰਾ ਪ੍ਰਿੰਟ ਬਣਿਆ ਹੋਇਆ ਜੀ। ਇਹ ਵਾਲਾ ਦੇਖੋ ਜੀ, ਇਹ ਵੀ ਲਾਈਟ ਕਲਰ 'ਚ ਹੈ, ਪਰ ਪ੍ਰਿੰਟ ਬੜਾ ਪਿਆਰਾ ਜੀ। ਇਹਦੇ ਨਾਲ ਤੁਸੀਂ ਡਾਰਕ ਦੁਪੱਟਾ ਲਓਗੇ ਨਾ, ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਬਣ ਕੇ। ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ। ਕੱਟ ਰਹਿਣ ਵਾਲੀ ਸਾਢੇ ਤਿੰਨ ਮੀਟਰ ਦੀ ਵੀ, ਸੂਟ ਵੀ ਮਿਲਣ ਵਾਲਾ ਤੁਹਾਨੂੰ ਪੂਰਾ। ਇੱਕ ਇਹ ਵਾਲਾ ਕਲਰ ਆਉਣ ਵਾਲਾ ਜੀ, ਇਹ ਵੀ ਲਾਈਟ ਜਿਹਾ ਗ੍ਰੇ ਸ਼ੇਡ ਹੈ। ਗ੍ਰੇ ਸ਼ੇਡ ਦੇ ਵਿੱਚ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ, ਬਹੁਤ ਪਿਆਰਾ ਪ੍ਰਿੰਟ ਹੈ। RAMTEX ਦਾ ਸਾਰੀਆਂ ਉੱਪਰ ਤੁਹਾਨੂੰ ਮੋਹਰ ਮਿਲਣ ਵਾਲੀ ਹੈ RAMTEX ਦੀ। ਇੱਕ ਇਹ ਵਾਲਾ ਵੀ ਦੇਖੋ ਪ੍ਰਿੰਟ, ਇਹ ਵੀ ਦੇਖ ਸਕਦੇ ਹੋ, ਆਫ ਵਾਈਟ ਦੇ ਵਿੱਚ ਹੈ, RAMTEX ਦੇ ਪੀਸ ਹੈ ਜੀ। ਠੀਕ ਹੈ ਜੀ, ਸੇਮ ਜਿਹੜਾ ਤੁਹਾਨੂੰ ਪਹਿਲਾਂ ਪ੍ਰਿੰਟ ਦਿਖਾਇਆ, ਇਹਦੇ ਨਾਲ ਮੈਚਿੰਗ ਹੈ। ਦੇਖੋ, ਇਹ ਵਾਲੇ ਪ੍ਰਿੰਟ ਮਿਲਣਗੇ ਤੁਹਾਨੂੰ, ਇਹ ਵਾਲੇ ਸੇਮ ਪ੍ਰਿੰਟ ਵਿੱਚ ਇਹ ਵਾਲੇ ਕਲਰ ਮਿਲਣਗੇ ਜੀ, ਦੇਖ ਸਕਦੇ ਹੋ। ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਜੀ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ RAMTEX ਦੇ ਪੀਸ, ਜਿੰਨਾ ਇਹਨਾਂ ਵਿੱਚ ਤੁਹਾਨੂੰ ਕੋਈ ਵੀ ਪੀਸ ਜਿਹੜਾ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ ਤੇ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਤੁਸੀਂ ਇਹ ਵਾਲੇ ਪੀਸ ਬਾਏ ਕਰ ਸਕਦੇ ਹੋ। ਜਿਹੜਾ ਮੇਰਾ ਐਡਰੈਸ ਹੈ ਜੀ, ਡਿਸਕ੍ਰਿਪਸ਼ਨ 'ਚ ਦਿੱਤਾ ਹੁੰਦਾ, ਤੁਸੀਂ ਉੱਥੋਂ ਮੇਰਾ ਐਡਰੈਸ ਦੇਖ ਸਕਦੇ ਹੋ। ਧੰਨਵਾਦ ਜੀ।